ਸਰਬਜੀਤ ਸਿੰਘ ਖਾਲਸਾ ਹੋਰੀ ਪਹਿਲਾਂ ਸਿਮਰਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ ਵੱਲੋਂ ਚੋਣ ਲੜਦੇ ਰਹੇ ਆ ਤੇ ਤੁਸੀਂ ਵੀ ਉਹਨਾਂ ਦੇ ਨਾਲ ਸਮਾਂ ਬਤੀਤ ਕੀਤਾ, ਤਾਂ ਉਹਨਾਂ ਦੀ ਸ਼ਖਸੀਅਤ ਨੂੰ ਕਿਸ ਤਰ੍ਹਾਂ ਸਮਝਦੇ ਹੋ ਸਿਮਰਜੀਤ ਸਿੰਘ ਮਾਨ ਹੋਰਾਂ ਦੀ ਨੂੰ ਤੁਸੀਂ?
ਉਹ ਵੇਖੋ, ਪੁਰਾਣੇ ਉਹ ਪੁਲਿਸ ਅਫਸਰ ਰਹੇ ਨੇ। ਮੇਰਾ ਖਿਆਲ ਡੀਆਈਜੀ ਦੇ ਉਦੋਂ ਰੈਂਕ ਤੇ ਸੀ ਜਦੋਂ ਉਹਨਾਂ ਚੁਰਾਸੀ ਵਿੱਚ ਰਿਜ਼ਾਈਨ ਕਰਿਆ ਸੀ। ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ ਵੀ ਉਦੋਂ ਰੋਸ ਵਜੋਂ ਉਹਨਾਂ ਰਿਜ਼ਾਈਨ ਕਰਤਾ ਸੀ। ਪਰ ਐਜ ਏ ਪੋਲੀਟੀਕਲ, ਚਲੋ ਮੇਰੀ ਆਪਦੀ ਨਿੱਜੀ ਰਾਏ ਆ, ਹਰ ਇੱਕ ਦੀ ਆਪੋ ਆਪਣੀ ਰਾਏ ਹੁੰਦੀ ਹੈ, ਕੋਈ ਪਾਰਟੀ ਦੀ ਰਾਏ ਨਹੀਂ ਹੈਗੀ। ਮੇਰੀ ਨਿੱਜੀ ਰਾਏ ਵੀ ਉਹਨਾਂ ਦੇ ਦਿਮਾਗ 'ਚ ਉਹੀ ਜਿਹੜਾ ਪੁਲਿਸ ਅਫਸਰ ਵਾਲੀਆਂ ਗੱਲਾਂ ਨੇ ਨਾ, ਉਹ ਜ਼ਿਆਦਾ ਨੇ, ਪੋਲੀਟੀਕਲ ਜਿਹੜੇ ਲੀਡਰ ਵਾਲੀਆਂ ਉਹ ਘੱਟ ਨੇ। ਇਸ ਲਈ ਜਿਹੜਾ ਕੋਈ ਵੀ ਉਹਨਾਂ ਦੇ ਨਾਲ ਜੁੜਿਆ ਹੁੰਦਾ ਬੰਦਾ ਨਾ, ਉਹ ਬਹੁਤਾ ਸਮਾਂ ਉਹਨਾਂ ਦੇ ਨਾਲ ਚੱਲ ਨਹੀਂ ਸਕਦਾ।
ਅੱਛਾ, ਜਿਸ ਤਰੀਕੇ ਤੁਸੀਂ ਗੱਲਾਂ ਕਰ ਰਹੇ ਹੋ, ਪੰਥਕ ਰਾਜਨੀਤੀ ਦੀਆਂ ਗੱਲਾਂ ਜਾਂ ਸਿੱਖਾਂ ਦੀਆਂ ਗੱਲਾਂ, ਤੇ ਹੁਣ ਧਰੁਵੀਕਰਨ ਦੀ ਰਾਜਨੀਤੀ ਚੱਲਦੀ ਹੈ ਦੇਸ਼ ਦੇ ਅੰਦਰ। ਬਹੁਤ ਸਟੇਟਾਂ ਦੇ ਵਿੱਚ ਅਸੀਂ ਦੇਖਿਆ ਕਿ ਸਾਡਾ ਗੁਆਂਢੀ ਸੂਬਾ ਹਰਿਆਣਾ, ਉੱਥੇ ਇਹ ਕਹਿੰਦੇ ਸੀ ਕਿ ਬੀਜੇਪੀ ਕਦੇ ਨਹੀਂ ਆ ਸਕਦੀ, ਪਰ ਬੀਜੇਪੀ ਤਿੰਨ ਵਾਰ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹੀ ਹੈ, ਕਿਸਾਨੀ ਵੋਟ ਲੈਣ ਦੇ ਕਾਮਯਾਬ ਰਹੀ ਹੈ। ਜਾਂ ਪਿਛਲੀ ਪੰਜਾਬ ਦੀ ਲੋਕ ਸਭਾ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬੀਜੇਪੀ ਦਾ ਵੋਟ ਪ੍ਰਤੀਸ਼ਤ ਅਕਾਲੀ ਦਲ ਤੋਂ ਵੱਧ ਰਿਹਾ, ਤੇ ਫਿਰ ਜਿਹੜਾ ਖੋਰਾ ਕਿਸ ਤਰੀਕੇ ਨਾਲ ਲੱਗਿਆ? ਕਿਉਂਕਿ ਅਕਾਲੀ ਦਲ ਜਿਹੜਾ ਬਾਦਲ ਧੜਾ ਅੱਜ ਕੱਲ੍ਹ, ਉਹ ਹਮੇਸ਼ਾ ਕਹਿੰਦਾ ਰਿਹਾ ਕਿ ਅਸੀਂ ਪੰਥ ਦੀ ਰਾਜਨੀਤੀ ਕਰਦੇ ਹਾਂ, ਸਿੱਖਾਂ ਦੀ ਰਾਜਨੀਤੀ ਕਰਦੇ ਹਾਂ, ਸਿੱਖਾਂ ਦੀ ਸਰਮੌਰ ਜਥੇਬੰਦੀ ਹੈ, ਤੇ ਇਸ ਤਰੀਕੇ ਦੇ ਨਾਲ ਨੈਸ਼ਨਲ ਪਾਰਟੀਆਂ ਦਾ ਵੋਟ ਪ੍ਰਤੀਸ਼ਤ ਇੱਕ ਖੇਤਰੀ ਪਾਰਟੀ ਦੇ ਨਾਲੋਂ ਵੱਧ ਜਾਣਾ, ਜਿਹੜੀ ਕਿ ਕਹਿੰਦੀ ਸੀ ਕਿ ਅਸੀਂ ਪੰਥ ਦੀ ਰਾਜਨੀਤੀ ਕਰਦੇ ਹਾਂ, ਉਸ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਸਮਝਦੇ ਹੋ?
ਇਹਦੇ ਚ ਵੇਖੋ, ਸਾਰਾ ਜਿਹੜਾ ਦੋਸ਼ ਹੈ ਨਾ ਜੀ, ਬਾਦਲ ਅਕਾਲੀ ਦਲ ਦਾ। ਬਾਦਲ ਅਕਾਲੀ ਦਲ ਨੇ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ, ਸਿੱਖਾਂ ਵਾਸਤੇ ਆਪਦੀ ਸਰਕਾਰ ਦੇ ਰਹਿੰਦਿਆਂ ਸਿਵਾਏ ਪੰਜਾਬ ਨੂੰ ਲੁੱਟਣ ਤੋਂ ਬਗੈਰ ਹੋਰ ਕੋਈ ਕੰਮ ਨਹੀਂ ਪੰਜਾਬ 'ਚ ਕੀਤਾ। ਨਸ਼ਾ ਪੰਜਾਬ 'ਚ ਉਹਨਾਂ ਫੈਲਾਇਆ, ਇੱਥੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਉਹਨਾਂ ਦੇ ਰਾਜ 'ਚ ਹੋਈਆਂ ਨੇ। ਪੰਜਾਬ ਨੂੰ ਉਹਨਾਂ ਰੱਜ ਕੇ ਲੁੱਟਿਆ, ਆਪਦਾ ਪੈਸਾ ਇਕੱਠਾ ਕੀਤਾ ਹੈ, ਆਪਦੇ ਬਿਜ਼ਨਸ ਚਲਾਏ ਨੇ। ਇਸੇ ਕਰਕੇ ਜਿਹੜੇ ਪੰਜਾਬੀ ਸਮੁੱਚੇ ਸੀ ਤੇ ਖਾਸ ਕਰਕੇ ਸਿੱਖ ਕੌਮ ਸੀ, ਉਹਨਾਂ ਤੋਂ ਦੂਰ ਹੋ ਗਈ। ਇਸੇ ਲਈ ਜਿਹੜੀਆਂ ਦੂਜੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਦਾ ਜਿਹੜਾ ਵੋਟ ਬੈਂਕ ਹੈ ਉਹ ਪੰਜਾਬ 'ਚ ਵਧਿਆ। ਲੋਕਾਂ ਨੇ ਸੋਚਿਆ ਵੀ ਅਕਾਲੀ ਦਲ ਤਾਂ ਹੁਣ ਹਾਸ਼ੀਏ ਤੇ ਚਲਿਆ ਗਿਆ, ਇਹਨਾਂ ਦੀ ਤਾਂ ਮੱਤ ਮਾਰੀ ਗਈ, ਕਿਉਂਕਿ ਮਹਾਰਾਜ ਵੇਖੋ ਡਾਂਗ ਤਾਂ ਮਾਰਦਾ ਨਹੀਂ, ਜਦੋਂ ਇਹਨਾਂ ਨੇ ਬੇਅਦਬੀਆਂ ਕਰਾਈਆਂ ਮਹਾਰਾਜ ਮੱਤ ਹੀ ਮਾਰਦਾ ਬੰਦੇ ਦੀ। ਹਾਂਜੀ, ਉਹ ਇਹਨਾਂ ਦੀ ਜਦੋਂ ਮੱਤ ਵੱਜ ਗਈ, ਲੋਕ ਇਹਨਾਂ ਨੂੰ ਛੱਡ ਕੇ ਫਿਰ ਦੂਜੀਆਂ ਪਾਰਟੀਆਂ ਵੱਲ ਜਾਣਾ ਚ ਲੋਕਾਂ ਨੇ ਕਿਤੇ ਨਾ ਕਿਤੇ ਤਾਂ ਖਲੋਣਾ ਹੀ ਹੁੰਦਾ ਜਾ ਕੇ, ਉਹਨਾਂ ਨੇ ਵੋਟ ਪਾਉਣੀ ਹੁੰਦੀ ਹੈ। ਇਸ ਲਈ ਉਹ ਦੂਜੀਆਂ ਪਾਰਟੀਆਂ ਵੱਲ ਮੋੜਾ ਕੱਟ ਲਿਆ ਉਹਨਾਂ ਨੇ। ਇਸੇ ਕਰਕੇ ਹੁਣ ਸਾਨੂੰ ਫਿਰ ਮਜਬੂਰਨ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਨਵੀਂ ਪੰਜਾਬ 'ਚ ਬਣਾਉਣੀ ਪਈ ਹੈ। ਹੁਣ ਅਸੀਂ ਉਮੀਦ ਕਰਦੇ ਹਾਂ, ਵਿਸ਼ਵਾਸ ਰੱਖਦੇ ਹਾਂ ਆਪਦੇ ਆਪ ਤੇ ਵੀ ਸਾਨੂੰ ਵਿਸ਼ਵਾਸ ਹੈ, ਅਸੀਂ ਲੋਕਾਂ ਨਾਲ ਰਾਬਤਾ ਕਰਾਂਗੇ, ਲੋਕਾਂ ਨੂੰ ਪਿਆਰ ਨਾਲ ਸਮਝਾਵਾਂਗੇ ਤੇ ਜਿਹੜੇ ਲੋਕ ਹੁਣ ਦੂਜੀਆਂ ਪਾਰਟੀਆਂ ਵੱਲ ਮੁੜੇ ਸੀ ਉਹ ਫਿਰ ਅਕਾਲੀ ਦਲ ਵਾਰਸ ਦੇ ਪੰਜਾਬ ਦੇ ਨਾਲ ਆ ਕੇ ਖੜਨਗੇ।